ਨਕੀ ਨਹੀਂ ਕੋਇ ਜੇ ਤਰੂ ਜਿਵਾਇ ਤਰੂ ਆਪਣਾ ਬਾਪ ਤੋਂ ਹੁਣ ਫੜ ਚੇਉ ਜਿਵਾਇ ਨੂੰ ਹਿਸਾਬ ਖਾਦਾ ਐ ਪਰਿਓ ਜੇ ਦਰ ਸਿਆਧਾ ਮਨ ਵਖੋ ધાના દીપો આઈ વુખી પણ તાળા શિયાના મુખી પણ તમારા મારા વાત આપણે ફલોણી નાત ના પૈસા વાળા છીએ તો એને સાધા ના પુરસી આપણા

ਸਰੋਵਰ ਮੇਵਾ ਡੱਟੇ ਬੰਦਿਆ ਪਵਲਿਆ ਵਨਰ ਬਾਰਿਓ ਹੋਜੀ ਲੈਵਾਇ ਆਹ ਸਦਾ ਰਬਲ ਮਾਰ ਮੁਸਫਲਾ ਵਿਸ਼ਰ ਤਾ ਲਾਓ ਝਾਬਾ ਵਾਲੋ ਘਰ ਨਤੋ ਮੋਟਾ ਖੰਡ ਵਾਲੋ ਘਰ ਤੋ ਨਬਾਰਿਓ ਹੋ ਮਾ ਸਦਾ ਨਾ ਡੋਣਾ ਆयो ਧੋਏ ਸਾਥੀ ਨਾ ਬਲਦੀ ਹੈ ਤੂੰ ਤੁਮ ਸੇ ਸਰਪੰਦ ਖਤਰੀ ਤਿਆ ਰਈਆ ਹੋ ਕੇ ਤੇ ਜਾ ਘੰਡ ਮੋਹ ਲੈ ਜੋ ਬਾਰ ਨੇ ਹਰਾਇਤ ਨਾ ਵਟ ਕਾ ਵੀ ਮੋਖ ਵਨੂ ਸ ਬੋ ਜੀ ਗੈਲਿੰਗ ਫਤਾਤ ਏ ਮਾਰੇ ਦੀਪੋ ਨਹ ਲਿਆਵਰੋ ਹੋ ਨਹ ਚਉ ਵਿਚਾਰ ਕਰੋ ਬਾਰ ਨੂੰ ਜੀ ਏ ਏ ਮਾਰਾ ਸਧਨ ਖਬਰ ਨਹੀਂ ਜੀ ਵਨਾਂ ਮਾਰੇ ਨੋ ਹਕੀਮ ਨਾ ਪ੍ਰਵਾਸਾਂਖੇ ਅਨੇ ਫਰਦਾਨ ਨੋ ਹੋਵੇ ਲਿਧੋਨ ਕਾ ਬਰ ਚਿਤਰੀ ਪੂਰੀ ਹੁੰਦਈ ਬਾਪੋ ਪੂਰੀ ਲੈ ਨਾ ਹੇਡੂ ਹੇਡਾਇਾ ਜੈ ਨੋ ਨਿਸ਼ੋਣ ਪੜਿਓਸ ਤੇ ਛੇੜੀ ਮੋਜਤੀ ਅਜੇ ਮੋਖਾਸ ಾವ

प्रिय निय शिडिय ब्रद्यव जिशंकाशी आये ए मिचा पुरुवची ख्लादूलवची आजे मानगश अवरुण धैज्या त्यदालकाचा मानगशना भजे माओ, माओ, माओ

માજે દે તારા મારા વચે મું વેણશ વજે તે દે દે ના ગોં જો મારુ સ્વણ શે ક�ે વજે ના તલઈ ના